ਬਾਕੀ ਕਈ ਜਣੇ ਪੁੱਛੀ ਜਾਂਦੇ ਆ ਵੀ ਦੁਕਾਨ ਆਪਣਾ ਸਲੂਨ ਦੀ ਕਦੋਂ ਕੁ ਓਪਨਿੰਗ ਕਰਨੀ ਆ। ਬਸ ਤੁਸੀਂ 4-5 ਦਿਨ ਦੇ ਵਿੱਚ ਵਿੱਚ ਕਰ ਦੇਵਾਂਗੇ, 5 ਕੁ ਦਿਨਾਂ ਦੇ ਵਿੱਚ ਕਰ ਦਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੀਆਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰੇ ਜਾਣਿਆਂ ਨੂੰ ਲੱਖ ਲੱਖ ਵਧਾਈਆਂ ਤੁਹਾਨੂੰ ਸਾਰੇ ਜਾਣਿਆਂ ਨੂੰ। ਗਏ ਸੀਗੇ ਗੁਰਦੁਆਰਾ ਸਾਹਿਬ ਆਪਣੇ ਇੱਥੇ ਨੇੜੇ ਤੇ ਉੱਥੇ ਲੰਗਰ ਵੀ ਲੱਗਾ ਸੀਗਾ। ਤੁਸੀਂ vlog ਦੇਖਿਓ ਸਾਰੇ ਜਣੇ ਐਂਡ ਤੱਕ ਜ਼ਰੂਰ। ਉਹ ਝਾੜਤਾ ਸਰਦਾਰ ਨੇ ਇੱਕ ਹੋਰ। ਲੈ ਵੀ ਸਰਦਾਰ, ਮੈਂ ਕਹਿੰਦਾ ਸਰਦਾਰ ਤੇ ਸਰਦਾਰ ਹੀ ਹੈ ਨਾ ਫਿਰ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ vlog ਦੇ ਵਿੱਚ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ।
ਸਰਦੀਆਂ ਵਾਲੇ ਕੱਪੜੇ ਕੱਢ ਲਏ ਆ, ਹੁਣ ਤਹਿ ਲਾ ਕੇ ਰੱਖਣੀ ਆ। ਇੱਧਰ ਨਾਈਟ ਸੂਟ ਆ ਸਾਰੇ, ਨੀਚੇ ਉਹ ਕੋਟੀਆਂ ਵਾ ਤੇ ਨਾਲ ਉਹ ਲੌਂਗ ਕੋਟ। ਉਹ ਕੰਮ ਨਹੀਂ ਕਰਨ ਦਿੰਦੀ, ਖਲਾਰਾ ਵੇਖੋ। ਨਹੀਂ ਖੋਲਦੀ, ਨਹੀਂ ਨਾ, ਅਏ ਨਹੀਂ ਖੋਲਣਾ ਹੀ ਨਹੀਂ ਆ। ਵੇਖੀ, ਈ ਈ ਪੀ ਹੋਈ, ਪੀ ਹੋਈ ਮੇਰੇ ਸ਼ੈਂਪੂ। ਜਾ ਸੌਂ ਜਾ, ਗੋਦੀ 'ਚ ਸੌਂ ਜਾ। ਇੱਥੇ ਆਹੀ ਬੈੱਡ ਥਾਣੀ ਇੱਧਰ ਹੋਇਆ, ਮੈਂ ਤੈਨੂੰ ਚੜਾਵਾਂ ਹੁਣ। ਕਰਦੀ ਜਾਣ ਕੇ ਰੋ ਕੇ ਵਿਖਾਉਂਦੀ। ਕਿਆ ਚੁੱਪ ਕਰ ਜਾ, ਚੁੱਪ ਕਰ ਜਾ, ਮੈਨੂੰ ਪਤਾ ਤੂੰ ਸੋਣਾ ਵਾ, ਮੈਨੂੰ ਪਤਾ ਤੂੰ ਸੋਣਾ। ਕੀ ਕੀ ਫੋਨ ਦੇ ਦਾਂ? ਲੈ ਲੈ ਫੋਨ ਲੈ ਲੈ। ਹੁਣ ਨਾ ਪ੍ਰੈਸ ਟੇਬਲ ਤੇ ਚੜੀ, ਠੀਕ ਆ? ਉਹਦੇ ਤੇ ਚੜ ਜਾਂਦੀ ਤੇ ਡਿੱਗਣ ਦਾ ਡਰ ਇਹਨੂੰ ਹੁਣ, ਨਹੀਂ ਤਾਂ ਗੈਪ ਪਾ ਦਈਏ ਥੋੜਾ ਜਿਹਾ ਬੈੱਡ ਨਾਲੋਂ। ਸ਼ੀਸ਼ੇ ਅੱਗੇ ਖਲੋ ਕੇ ਨਾ ਵੈਸਲੀਨ ਲਾਉਂਦੀ ਆ। ਗੱਲਾਂ ਤੇਰੀਆਂ ਖਰਾਬ ਹੋਈਆਂ ਵਾ। ਇੰਨੀ ਤੇਜ਼ ਆ ਨਾ ਕਿਤੇ। ਕਿੱਥੇ ਜਾਵਾਂ, ਕਿੱਥੇ ਜਾਵਾਂ ਮੈਂ? ਚੱਲ ਫੜਾ ਇੱਧਰ। ਨਹੀਂ, ਚੱਲ ਫੜਾ ਇੱਧਰ। ਇੱਥੋਂ ਵੇਲੋ, ਹਾਲੇ ਸਮਾਨ ਮੈਂ ਬਹੁਤ ਉੱਪਰ ਉੱਪਰ ਰੱਖਦੀ ਆ, ਤਾਂ ਵੀ ਲਾਹ ਲੈਂਦੀ, ਪਤਾ ਨਹੀਂ ਕਿੱਦਾਂ, ਸਮਝ ਨਹੀਂ ਆਉਂਦੀ।
ਮੈਂ ਤਾਂ ਆਪਣਾ ਮੇਕਅਪ ਦਾ ਸਮਾਨ ਸਾਰਾ ਅਲਮਾਰੀ ਦੇ ਵਿੱਚ ਰੱਖਿਆ ਵਾ, ਦੇਖੋ ਬਾਹਰ ਹੈ ਹੀ ਨਹੀਂ, ਇਹਦੇ ਪਾਊਡਰ ਵਗੈਰਾ ਹੀ ਆ ਜਾਂ ਇਹਦਾ ਤੇਲ ਵਗੈਰਾ ਵਾਲਾਂ 'ਚ ਕੋਕੋਨਟ। ਸਾਰਾ ਸਮਾਨ ਮੈਂ ਤੇਰੇ ਕਰਕੇ ਨਾ ਆਪਣਾ ਮੇਕਅਪ ਦਾ ਅਲਮਾਰੀ 'ਚ ਰੱਖਿਆ ਹੋਇਆ। ਸਾਰੀਆਂ ਚੀਜ਼ਾਂ ਵੇਖ ਲਓ। ਲੈ ਧੋਤੇ ਕੱਪੜੇ ਸੁੱਟੀ ਜਾਂਦੀ ਥੱਲੇ, ਇੰਨੀ ਤੇਜ਼ ਆ ਨਾ ਕਿਤੇ ਕੋਈ ਹਿਸਾਬ ਨਹੀਂ। ਛੱਡ ਦੇ ਇਹਨੂੰ, ਆਂਟੀ ਨੇ ਪੋਚਾ ਲਾਉਣਾ ਵਾ, ਛੱਡ। ਚੱਲ ਉੱਪਰ ਬਹਿ, ਬੈੱਡ ਤੇ ਬਹਿ ਜਾ, ਬੈੱਡ ਤੇ ਬਹਿ। ਚੱਲ ਭੱਜ ਦਾ। ਉਹ ਪੈਰ ਤੇ ਵੱਜ ਜਾਣਾ ਤੇਰੇ ਉਹ ਹੈਂਡਲ ਜਿਹਾ। ਚੱਲ ਆ ਜਾ ਨੀਚੇ ਆ ਜਾ ਹੁਣ। ਮੈਨੂੰ ਕੱਪੜੇ ਕੱਢ ਲੈਂਦੇ ਬੈੱਡ ਚੋਂ ਗਰਮ। ਚੱਲ ਆ ਜਾ ਨੀਚੇ ਆ ਜਾ ਹੁਣ ਕਾਕੇ, ਆ ਜਾ ਵੇਲਾ। ਚੱਲ ਆ ਨਿਊ ਨਿਊ ਛੁੱਟੂ ਪਾਈਏ ਹਰਗੁਣ ਨੂੰ। ਪਿਆਰ।
ਇੱਧਰ ਬਣ ਰਹੀ ਹੈ ਦਾਲ, ਇੱਧਰ ਨਾਲੇ ਪਤੀਲੇ 'ਚ ਕੀ ਬਣ ਰਿਹਾ?
ਕੜਾਹ।
ਇੱਧਰ ਬਣ ਰਿਹਾ ਕੜਾਹ।
ਔਖੀ ਉਧਰ ਸਾਗ ਬਣਿਆ, ਮੱਕੀ ਦੀ ਰੋਟੀਆਂ ਸਾਰਾ ਖਾ ਗਿਆ ਯਾਰ।
ਉਧਰ ਸਾਗ ਬਣਿਆ ਪਿਆ ਤੇ ਉਧਰ ਮੱਕੀ ਦੀਆਂ ਰੋਟੀਆਂ ਲੱਥਣ ਡੀਆਂ ਨੇ, ਕਰੋ ਚੈੱਕ। ਇਹ ਆਪਣੇ ਗੁਰਦੁਆਰਾ ਸਾਹਿਬ। ਇਹ ਲੰਗਰ ਲੱਗ ਰਿਹਾ ਗੁਰਪੁਰਬ ਕਰਕੇ, ਜਿਵੇਂ ਕਿ ਤੁਹਾਨੂੰ ਸਾਰੇ ਜਾਣਿਆਂ ਨੂੰ ਪਤਾ ਹੀ ਹੈ ਵੀ। ਠੀਕ ਹੈ, ਚੱਲ ਚੱਲ ਚੱਲ, ਕੋਸਾ ਮੁਰੇ ਹੋਏ ਆ। ਪਾ ਦੋ ਪਾ ਦੋ ਪਾ ਦੋ, ਬਾਹਰ ਡੁੱਲ ਗਿਆ। ਬਸ ਠੀਕ ਠੀਕ ਠੀਕ, ਪੈ ਗਿਆ ਪੈ ਗਿਆ ਪੈ ਗਿਆ, ਓਕੇ ਕੰਮ ਓਕੇ ਹੋ ਗਿਆ। ਭਾਜੀ ਆਪਣੇ ਇਹ ਇੱਧਰ ਬਣ ਰਹੇ ਫੁਲਕੇ ਪ੍ਰਸ਼ਾਦੇ।
ਵੇਖੀ ਵੇਖੀ, ਬਾਹਾਂ ਮਾੜੀਆਂ ਜੇ।
ਬਾਹਾਂ ਨਹੀਂ ਮਾੜੀਆਂ ਪੁੱਤ, ਬਾਹਾਂ 'ਚ ਬੜੀ ਜਾਨ ਹੈ।
ਮੈਂ ਸੰਡਿਆ ਸਾਗ ਕਰੋ ਚੈੱਕ।
ਜਾਂ ਵੇਲੇ ਫੇਰ ਵਿਖਾਈ।
ਓਏ ਜਿੱਦਾਂ ਉਹ ਕਰ ਦਿੰਦੇ ਆ ਭਾਜੀ, ਉਹ ਕਹਿੰਦੇ ਰੰਗਤ ਚੈੱਕ ਕਰੋ। ਹੈਂ, ਹਿਲਾ ਦੇ, ਹਿਲਾ ਦੇ ਚੰਗੀ ਤਰ੍ਹਾਂ। ਅੱਛਾ, ਘੋਟ ਵੀ ਲਿਆ ਵਾ ਹਨਾ। ਮੈਂ ਹੁਣ ਬਸ ਇੱਕ ਵਾਰੀ ਗੜਕਾ ਲਵਾਉਣਾ ਮਾੜਾ ਜਿਹਾ।
ਇਹ ਦੇਗ ਚ ਬਣਾਇਆ।
ਅੱਛਾ, ਦੇਗ ਚ ਬਣਾਇਆ ਸੀ, ਸਹੀ ਹੈ, ਸਹੀ। ਅੱਛਾ ਅੱਛਾ, ਬਣਾਇਆ ਰਾਤ ਦਾ। ਚੱਲ ਸਹੀ ਹੈ, ਸਹੀ ਹੈ। ਆ ਫਿਰ ਇਹਨੂੰ ਟਾਈਮ ਲੱਗਦਾ ਥੋੜਾ ਕਿ ਨਹੀਂ?
ਭਗਤ ਜਨਾਂ ਕੇ ਮਨ ਤਨ ਵਿਰਲਾ ਕੋ ਪਾਵੈ ਸੰਗ, ਏਕ ਬਸਤ ਦੂਜੈ ਕਰਮਿਆ, ਗੁਰ ਪ੍ਰਸਾਦ ਨਾਮ ਜਪ ਲਿਆ। ਆਪ ਉਪਮਾ ਕਹੀ ਨ ਜਾਇ, ਨਾਨਕ ਰੰਗਾ ਸਰਬ ਸਮਾਇ। ਪ੍ਰਭ ਭਗਤਾਂ ਦੀਨ ਦਿਆਲ
ਹੱਥ ਨਹੀਂ ਪੈਂਦੇ ਜੇ ਫੁਲਕੇ ਗਰਮ ਹੁੰਦੇ ਪੂਰੇ ਰਹਿ ਪਏ।
ਅਨਾਥ ਸਰਬ ਘਟਾਲ ਕਰਤ ਕਿਰਪਾਲ, ਆਦਿ ਸਰਬ ਕਾਰਨ ਕਰਤਾਰ, ਭਗਤ ਜਨਾਂ ਕੇ ਪ੍ਰਾਨ।
ਗੁਰਦੁਆਰਾ ਸਾਹਿਬ ਦਾ ਲੈਣ ਵਾਸਤੇ ਆਏ ਆ ਆਟਾ।
ਅਸੀਂ ਤੇ ਸਵੇਰ ਦੇ ਉਡੀਕਣ ਡਏ ਤੁਹਾਨੂੰ ਮੈਂ।
ਅੱਛਾ ਅੱਛਾ, ਨਹੀਂ ਮੈਨੂੰ ਹੁਣੇ ਦੱਸਿਆ ਉਹਨਾਂ ਨੇ।
ਹੁਣ ਨਹੀਂ ਆਉਣਾ ਜਾਪਦਾ, ਹੁਣ ਨਹੀਂ ਆਉਣਾ ਜਾਪਦਾ।
ਨਹੀਂ ਨਹੀਂ ਨਹੀਂ, ਆਉਣਾ ਹੈ। ਪਹੁੰਚ ਗਿਆ ਮੈਂ ਦੁਕਾਨ ਤੇ। ਮੈਂ ਕਿਹਾ ਇੱਥੇ 10 ਮਿੰਟ ਹੋ ਚੱਲ ਗਏ ਯਾਰ। ਆਹ ਕੀ ਹਿਸਾਬ ਕਿਤਾਬ ਓਏ, ਆਹ ਕੀ ਹਿਸਾਬ ਲੈ ਆ ਵੇ। ਆ ਇੱਥੇ ਗਮ ਲਾਈ ਨਹੀਂ। ਵਾਲਪੇਪਰ ਲੈਣ ਵਾਸਤੇ ਆਏ ਆ, ਲੈ ਲਏ ਆ ਭਰਾਵਾ। ਸਵੇਰ ਦੇ ਡਏ ਘੁੰਮਣ, ਬੜਾ ਪਜਲ ਹੋਏ ਭਰਾਵਾ, ਬੜੀ ਮੁਸ਼ਕਲ ਮਿਲੇ। ਸਾਰੀਆਂ ਦੁਕਾਨਾਂ ਬਟਾਲੇ 'ਚ ਫਿਰੇ ਆਪਾਂ ਪਹਿਲਾਂ। ਮੈਂ ਡਰ ਗਿਆ, ਮੈਂ ਕਿਹਾ ਵੀ ਰੋਲ ਮੁੱਕ ਗਏ। ਅੱਛਾ, ਇੱਕ ਆਹ ਪਿਆ ਇੱਧਰ, ਦੋ ਉਹ ਪਏ ਆ। ਮੋਰ ਪੰਖੀਆ ਰੋਲ ਕਿੱਥੇ ਗਿਆ ਭਲਾ? ਮੋਰ ਪੰਖੀਆ ਬੜਾ ਚੱਲਣ ਡਿਆ ਨਾ। ਹੈਂ, ਕਿੱਥੇ ਜੇ? ਹੈਂ,
ਇੱਥੇ ਵੀ ਰੱਖ ਗਿਆ ਬਾਹਰ ਅੰਦਰ ਲਾ ਆਇਆ।
ਪਤਾ ਨਹੀਂ ਯਾਰ ਕਿੱਥੇ ਰੱਖੇ ਇਹਨੇ, ਬਾਹਰ ਨਹੀਂ ਰੱਖਦੇ ਕਿਤੇ।
ਗਿੱਲੇ ਜਿਹੇ ਹੋ ਗਏ ਨਾ ਹੁਣ।
ਆਹ ਰੋਲਾਂ ਨੇ ਬੜਾ ਪੰਗਾ ਪਾਇਆ ਸੀ। ਹਾਂ, ਮੋਰ ਪੰਖੀਆ ਰੋਲ ਲੈ ਕੇ ਆਇਆ ਹੁਣ, ਤੇ ਕਿਉਂਕਿ ਇਹਦੇ ਨਾਲ ਦੀਆਂ ਕੁਰਸੀਆਂ ਲਿਆਉਣੀਆਂ ਨਾ ਸੇਮ। ਕਿਉਂ ਮੰਨਦੇ ਜੀ? ਲੈ ਮੈਂ ਇੱਧਰ ਲਾ ਦੇਣ ਲੱਗੇ ਭਾਜੀ ਹੁਣੀ ਪੱਲਾ, ਤੇ ਉੱਤੇ ਵੀ ਅੱਜ ਸਨਮਾਈਕਾ ਲੱਗਣਾ ਵਾ ਸਗੋਂ।
ਇਹਦੀ ਆ ਟੱਕਰ ਲਾ ਦਈਏ।
ਹਾਂ, ਲਾ ਦੋ, ਲਾ ਦੋ, ਲਾ ਦੋ।
ਲਾ ਦੇ ਮਾਈਕੇ, ਟੱਕਰਾਂ ਤੋਂ ਲਾ ਦੇ ਫਿਰ। ਲਾ ਦੇ, ਲਾ ਦੇ। ਵੇਖ ਲਾ ਮਾੜਾ ਚੈੱਕ ਕਰ ਲਾ, ਠੀਕ ਹੈ। ਨਾਲੇ ਟੱਕਰਨ ਦੀ ਲੋੜ ਹੀ ਨਹੀਂ।
ਰਹਿਣ ਦੋ, ਨਾ ਲਾਓ।
ਉਹ ਉੱਪਰ ਲਾ ਦੇ ਦਰਾਜ ਨੂੰ ਟੱਕਰ।
ਆ ਰਹਿਣ ਦੋ ਭਾਜੀ, ਕੰਮ ਛੇਤੀ ਬੜੇ ਟੱਕਰਾਂ, ਰਹਿਣ ਦੋਗਾ ਯਾਰ, ਦਫਾ ਮਾਰ।
ਤੇਰੇ ਹੈਂਡਲ ਲਾ ਦੇ ਵਾ, ਠੀਕ ਹੈ।
ਚਾੜਤਾ ਹੀ ਤਾਂ ਕਹਿੰਦੇ ਆ ਵੀ ਲਾ ਦੇ ਆ ਵੀ ਹੁਣ ਨੁੱਕਰ, ਬਸ ਲਾ ਦੇਣੀ। ਹਾਂ, ਹੁਣੇ ਕੰਧ ਮੈਂ ਲਾ ਦੇਣੀ, ਵੱਧ ਤੋਂ ਵੱਧ 10 15 20 20 ਕੁ ਮਿੰਟਾਂ ਦੀ ਖੇਡ ਆ ਬਸ, ਉੱਥੋਂ ਤੱਕ ਲਾ ਦੇਣੀ ਮੈਂ, ਦੱਬ ਦੇਣਾ ਕੰਮ।
ਲੈ ਵੀ ਖਿੱਚਦੇ ਖਿੱਚਦੇ ਚਿੰਕਲ ਚਿੰਕਲ ਹੋਣਾ ਵਾਸਤੇ ਆ ਗਿਆ ਬਨਾਨਾ ਸ਼ੇਕ। ਉਧਰ ਲਾਤੀਆਂ ਭਾਈ ਨੇ ਸਾਰੀਆਂ ਹੀ ਪੱਤੀਆਂ ਜਿਹੀਆਂ ਜਿਹੜੀਆਂ ਗੋਲਡਨ। ਅੱਜ ਲਗਭਗ ਕੰਮ ਮੁੱਕ ਹੀ ਜਾਣਾ ਭਾਜੀ, ਮੈਨੂੰ ਲੱਗਦਾ ਮੈਟ ਨਹੀਂ ਲੱਗਣਾ ਅੱਜ।
ਲੱਗ ਜਾਣਾ।
ਲੱਗ ਜਾਣਾ, ਲਾ ਕੇ ਜਾਣਾ ਬਸ ਚਿੰਕਲ ਅੱਜ।
ਤੇ ਲੀਟਰ ਤੇ ਇੱਕ ਲਿਆਇਆ, ਲੀਟਰ ਇੱਕ ਨਾਲ ਕੀ ਬਣਨਾ ਹੈ?
ਹੈਂ? ਨਹੀਂ, ਉਹ ਕਹਿੰਦੇ 2 ਲੀਟਰ ਨਾ। 5 ਵਜੇ ਮੈਂ ਖਾ ਰਿਹਾ ਰੋਟੀ ਆਪਣੀ, ਚਿੰਕਲ ਨਾਲ ਖਾ ਲਈ ਸੀਗੀ। ਆ ਤਾਰ ਛੱਡੀ ਹੈ ਇੱਧਰੋਂ ਲੰਘਾ ਕੇ ਇੱਧਰੋਂ ਦੀ, ਇੱਥੇ ਕੋਕ ਲਾਈਟ ਲਾਵਾਂਗੇ ਨਾ, ਸ਼ੀਸ਼ਾ ਲੱਗ ਜਾਣਾ ਇੱਥੇ, ਠੀਕ ਆ। ਤੇ ਇੱਧਰ ਹੁਣ ਇੱਧਰ ਵੀ ਲੱਗਾ ਪਾਉਣ। ਆਹ ਵੇਖੋ, ਇੱਥੋਂ ਦੀ ਤਾਰ ਪਾ ਦੇਣੀ ਹੁਣੇ ਆ ਕਰਕੇ ਨਾ, ਤਾਰ ਪਾ ਦੇਣੀ ਇੱਧਰ ਵੀ, ਇੱਧਰ ਵੀ ਇੱਦਾਂ ਪਾਉਣੀ ਹੈ, ਠੀਕ ਆ ਜੀ। ਤੇ ਹੁਣ ਮੈਟ ਲੱਗੇ ਵਿਛਾਉਣ ਇੱਧਰ ਤੇ ਉੱਧਰ ਪਰਲੀ ਸਾਈਡ ਤੇ। ਕੀ ਆ? ਅੱਛਾ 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 ਅੱਛਾ, ਚਲੋ ਸਹੀ। ਇਹ ਵੀ ਤਿੰਨੇ ਇਕੱਠੇ ਰੱਖਦੇ ਹੈਂ? ਦੋ ਦੋ ਕਿੱਥੇ ਭਲਾ? ਲੈ ਵੀ ਇਹਨਾਂ ਤਿੰਨਾਂ ਦੇ ਵਿੱਚ ਹੁਣ ਮੈਂ ਲੱਗਾ ਵਾਲਪੇਪਰ ਲਾਉਣ। ਮੈਂ ਕਿਹਾ ਲਾ ਦਈਏ ਯਾਰ, ਇਹਦਾ ਕੰਮ ਨਿਬੇੜ ਦਈਏ, ਕਿਉਂਕਿ ਤਾਰਾਂ ਪਾਤੀਆਂ ਨੇ। ਹੁਣ ਮੈਂ ਪਲਸਤਰ ਵੀ ਕਰਤਾ ਹੈ, ਤਾਰਾਂ ਪਾ ਕੇ ਨਾ ਪਲਸਤਰ ਕਰਤਾ ਹੈ। ਹੁਣ ਬਸ ਆਹ ਵੇਖੋ ਇੱਧਰ ਵੀ ਤੇ ਉੱਧਰ ਵੀ।
ਲਓ ਬਈ, ਇੱਕ ਮਿਸਤਰੀ ਇੱਧਰ ਡਿਆ ਵਾ ਵਾਲਪੇਪਰ ਲਾਉਣ। ਇੱਧਰ ਅਜੇ ਕੰਮ ਸਟਾਰਟਿੰਗ ਹੈ। ਤੇ ਦੋ ਮਿਸਤਰੀ, ਦੋ ਉਸਤਾਦ ਜੀ ਆਪਣੇ ਉੱਤੇ ਚੜੇ ਨੇ ਤੇ ਉਸਤਾਦ ਜੀ ਡੇ ਨੇ ਵਾਲਪੇਪਰ ਲਾਉਣ ਤੇ ਉਸਤਾਦ ਜੀ ਹੱਸੀ ਜਾਂਦੇ ਨੇ। ਇੱਧਰ ਉਸਤਾਦ ਜੀ ਲੱਗੇ ਨੇ ਆਪਣੇ।
ਲਾ ਦੇ ਇੱਕ ਵਾਰੀ ਹੋਰ ਲਾ ਯਾਰ ਹੁਣ। ਲਾ ਦੇ।
ਯਾਰ ਲਾ ਦੋ, ਲਾ ਦੋ ਗੰਮ, ਜਿੰਨੀ ਜਿੰਨੀ ਲੱਗਦੀ ਉਨੀ ਲਾ ਦਿਓ, ਬਾਲਟੀ ਮੂਧੀ ਕਰ ਦੋ। ਆਏ ਹੁਣ ਪਤਾ ਲੱਗਣ ਡਿਆ ਕਿ ਗੰਮ ਲੱਗਣ ਡਈ ਆ। ਆਏ।
ਮੇਰਾ ਪੁੱਤ ਆਇਆ ਮੈਨੂੰ ਮਿਲਣ ਵਾਸਤੇ, ਇਹ ਮੇਰਾ ਸੋਹਣਾ ਆਇਆ ਸੀ।
ਇਹਦੇ ਨਾਲ ਹੀ ਆ ਹੱਥ ਵੇਖ ਠਰੇ।
ਇਹ ਦਵਾਈ ਲੈਣ ਆਏ ਜੀ।
ਅੱਛਾ, ਉਹ ਅੱਗੇ ਗਏ ਉਧਰ ਕੋਈ ਕਿਤੇ ਬਟਾਲਾ ਹਸਪੀਟਲ ਗਏ ਅੱਜ? ਲੈ ਆਏ? ਕਾਹਤੇ ਗਏ, ਬੈਟਰੀ ਤੇ? ਮੈਨੂੰ ਕਹਿਣ ਡਈ, ਮੈਂ ਕਿਹਾ ਮੇਰਾ ਟਾਈਮ ਨਹੀਂ ਹੈਗਾ। ਚਲ ਸਹੀ ਆ। ਪਹਿਲਾਂ ਕਹਿੰਦੀ ਮੈਂ ਜਾਣਾ, ਹੁਣ ਕਹਿੰਦੀ ਨਹੀਂ ਜਾਣਾ। ਨਹੀਂ ਜਾਣਾ।
ਚੱਲ ਚੱਲੀਏ, ਜਾਣਾ ਵਾ ਨਹੀਂ। ਚੱਲ ਚੱਲੀਏ ਓਏ।
ਕਿਦਾਂ, ਕੀ ਗੱਲ ਹੋਈ ਇਹਨੂੰ?
ਹਾਂ ਤਾਂ
ਹਾਂ, ਚੈੱਕ ਕਰਾਂ ਕਿ ਠੀਕ ਨਹੀਂ ਅੱਜ? ਅੰਮੀ ਠੀਕ ਹੈ, ਕੰਮ ਚੱਲਣ ਡਿਆ ਦੂ ਦੂ। ਬਾਹਰ ਲਾਉਣਾ ਕਿ ਸਭ ਲਾਵਾਂਗੇ। ਕੱਲ ਦੀ ਦਿਹਾੜੀ ਲੱਗਣੀ ਜੇ ਨੀਚੇ ਜੇ ਉਹ ਲੱਗਣਾ ਵਾ, ਉਹ ਕੀ ਕੀ ਉਹਨੂੰ ਕਹਿੰਦੇ, ਮੈਟ।
ਜੁੱਤੀ ਸੁੱਟ ਲਈ।
ਉਹ ਫੇਰ ਸੁੱਟਤਾ ਹੀ ਲੈ।
ਉਹ ਅਕਲ ਹੀ ਹੈ ਨਹੀਂ, ਉਹ ਸੁੱਟਤਾ ਹੀ ਫੇਰ।
ਰਹਿਣ ਦੇ ਹੁਣ, ਨਾ ਪਾਓ ਫਿਰ। ਜੇ ਏਡੀ ਢੀਠ ਆ ਤੇ ਪਾਉਂਦੀ ਨਹੀਂ ਤੇ ਜਾਣ ਕੇ ਸੁੱਟਣ ਡਈ ਆ ਕਿ।
ਪਾਲਾ ਮੈਂ ਮਾਰਨਾ ਬੂਥੀ ਭੰਦੂ।
ਚਾਚੀ ਆ ਇੱਧਰ, ਬਾਏ ਕਰ ਦੋ। ਬਾਏ ਸੋਹਣਾ, ਬਾਏ।
ਆਏ ਨਹੀਂ ਕਿਤੇ ਪਤੀ। ਚਲੋ ਠੀਕ ਹੈ, ਜਾਓ, ਟੈਨਸ਼ਨ ਨਾ ਲੈ, ਸ਼ੇਰਾਂ ਦੇ ਮੂੰਹ ਧੋਤੇ ਹੁੰਦੇ ਆ ਕਿ ਨਹੀਂ? ਚਿੰਕਲ ਚਿੰਕਲ ਉੱਧਰ ਨੂੰ ਮੂੰਹ ਕਰਕੇ ਖਾਂਦਾ ਹਰ ਇੱਕ ਚੀਜ਼।
ਕੀ ਬਣਾ ਭਾਜੀ?
ਇਹਨੂੰ ਬਿਮਾਰੀ ਕੋਈ ਲੱਗਦਾ।
ਦੇਖੋ, ਮਿਉਣੀ ਹੈਗੀ ਵਿੱਚ। ਹੈ ਖਾ ਖਾ।
ਚੰਗਾ, ਮੈਟ ਲੱਗੇ ਲਾਉਣ, ਹੁਣ ਖੋਲ ਲਿਆ ਵਾ।
ਤੁਸੀਂ ਭਾਈ, ਤੁਸੀਂ ਖਾ ਲੈਣਾ?
ਨਾ ਮੈਂ ਖਾ ਲਿਆ।
ਭਾਜੀ ਖਾਂਦੇ ਰਹਿੰਦੇ।
ਖਾ ਲਓ ਯਾਰ।
10 ਵੱਜ ਗਏ ਆ ਤੇ ਅਜੇ ਤੱਕ ਕੰਮ ਚੱਲਣ ਡਿਆ ਆ।
ਲੈ ਉੱਤੇ ਨਾ ਹੱਥ ਖਾ ਲਾ ਤੂੰ ਮਾਮਾ ਕੀ।
ਮੈਂ ਇੱਧਰ ਵੀ ਲਾਤਾ ਮੈਟ ਤੇ ਇੱਧਰ ਵੀ ਲਾਤਾ ਮੈਟ।
ਹੈ ਭਾਈ, ਹਾਂਜੀ, 11 ਵਜੇ ਕੋਈ ਨਹੀਂ, ਤੁਸੀਂ ਆਪਣਾ
ਕੱਲ ਜੇ 11 ਵਜੇ ਆਏ, ਕੰਮ ਨਹੀਂ ਜੇ ਮੁੱਕਣਾ।
ਲੈ ਆ ਦੂੰਗਾ ਯਾਰ, ਮੈਂ ਨਾ ਚਿੰਕਲ ਆ ਦੂੰਗਾ ਨਾਲ ਹੈਗੀ।
ਆਹ ਟੇਪ ਲਾਈ ਨਹੀਂ ਫਿਰ ਆਈਡੀ ਅੱਜ ਫੇਰ।
ਹੈਂ?
ਓਹੋ, ਮੈਂ ਵਲੌਗ 'ਚ ਵਿਖਾਉਣੀ ਸੀ ਅੱਜ ਵੀ ਡੈਕੋਰੇਸ਼ਨ ਹੋ ਗਈ ਆ।
ਕੀ?
ਐਂਡ ਗੱਲਬਾਤ।
ਕੋਈ ਨਹੀਂ, ਸਵੇਰੇ।
ਧੁੰਦ ਕਰੋ ਚੈੱਕ ਤੁਸੀਂ, ਧੁੰਦ ਵੇਖ ਲਓ ਪਈ। ਹੋ ਹੋ, ਐਂਡ ਹੋ ਗਈ ਗੱਲਬਾਤ।
ਚੱਲ ਸਿੰਕਲ ਆ ਜੀ।
ਤੇ ਟਾਈਮ ਵੀ 10 ਵੱਜ ਗਏ ਨਾ, 10 ਤੋਂ ਪਲੱਸ ਹੋ ਗਿਆ ਟਾਈਮ, 10 ਵਜੇ ਤੋਂ ਪਲੱਸ ਦਾ ਹੋ ਗਿਆ ਟਾਈਮ।
ਆਓ ਦੋ ਦੋ ਚੱਪ ਦੋ।
ਕਿਹੜੀ ਚਾਬੀ?
ਮੋਟਰਸਾਈਕਲ ਦੀ।
ਵੱਡਿਆ ਕਾਲਿਆ, ਰੁਕ ਜਾ ਜੇ।
ਨਹੀਂ ਲਈ ਮੇਰੇ ਕੋ ਅੰਦਰੋਂ।
ਅੱਜ ਸਹੀ ਗੱਲ ਆ, ਟਾਈਮ 10:30 ਹੋ ਗਏ ਆ ਤੇ ਹੁਣ ਘਰੇ ਜਾਣ ਡੇ ਆ। ਵੇਖੋ ਧੁੰਦ ਪਈ ਆ ਥੋੜੀ ਆ, ਪਰ ਅੱਜ ਠੀਕ ਹੀ ਆ। ਹਰਗੁਣ ਸੌਂ ਗਈ? ਅੱਛਾ, ਮੈਂ ਕਹਿਣਾ ਸੌਂ ਗਈ, ਮੈਂ ਹਾਂ ਉਹ ਆਊਗੀ। ਅੱਛਾ, ਸੌਂ ਗਈ, ਮੈਨੂੰ ਲੱਗਾ ਮੈਂ ਜਾਗਣ ਦੀ ਯਾਰ। ਉਹ ਲਾਉਂਦੇ ਸੀ ਮੈਟ ਵਿਛਾਉਣ ਡੇ, ਵਿਛਾਉਣਾ ਸੀ ਕੱਲ, ਨਹੀਂ ਤੇ ਦੋ ਕੁਰਸੀਆਂ ਰੱਖਣੀਆਂ ਸੀ।
ਆ ਗਈ ਦਹੀਂ।
ਨਹੀਂ, ਇਹ ਦਾਲ ਆ ਯਾਰ, ਮੰਗਾਈ ਸੀ ਤੇ ਵੱਧ ਗਈ ਤੇ ਮੈਂ ਕਿਹਾ ਮੈਂ ਘਰ ਨੂੰ ਲੈ ਜਾਂਦਾ, ਸੁੱਟ ਦੇਣ ਲੱਗੇ ਬਾਹਰ। ਆਹ ਬੜੀ ਸੋਹਣੀ ਇੱਥੇ ਟੰਗੀ ਹੈ sandeep ਡਾਲ। ਇਹ ਟੈਕਸ ਜਾਂ ਲੱਥਾ ਨਹੀਂ ਹੱਥਾਂ ਨਾਲੋਂ। ਤੇ ਹੁਣ ਲੱਗੇ ਆ ਰੋਟੀ ਖਾਣ। ਅੱਜ ਮੈਨੂੰ ਪਤਾ ਨਹੀਂ ਵੀ ਮੈਚ ਆਉਣ ਡਿਆ। ਜੇ ਮੈਨੂੰ ਪਤਾ ਹੁੰਦਾ ਮੈਚ ਆਉਣ ਡਿਆ, ਮੈਂ ਟਾਈਮ ਨਾਲ ਛੁੱਟੀ ਕਰਕੇ ਆ ਜਾਣਾ ਸੀਗਾ, ਨਹੀਂ ਤੇ ਫਿਰ ਉੱਥੇ ਫੋਨ ਤੇ ਲਾ ਕੇ ਮੈਚ ਵੇਖੀ ਜਾਣਾ ਸੀ। ਤੇ ਜਦੋਂ ਘਰੇ ਆਇਆ, ਡੈਡੀ ਕਹਿੰਦਾ ਮੈਚ ਆਉਣ ਡਿਆ, ਅੱਜ ਇੰਡੀਆ ਨੇ ਬਹੁਤ ਜ਼ਿਆਦਾ ਸਕੋਰ ਮਾਰੇ। ਮੈਂ ਕਿਹਾ ਸਹੀ ਆ। ਸਾਨੂੰ ਤਾਂ ਸਰਦਾਰ ਨਾਲ ਹੀ ਭਾਈ ਬਸ, ਸਰਦਾਰ ਨੇ ਫੇਰ ਬਹਿ ਜਾ ਬਹਿ ਜਾ ਕਰਾਤੀ। ਲੈ ਵੀ ਸਰਦਾਰ ਨੇ ਝਾੜਤਾ, ਮੈਂ ਕਹਿੰਦਾ ਵਿਕਟ ਇੱਕ ਹੋਰ ਕਿ ਨਜ਼ਾਰੇ ਬੰਨਤੇ ਹੀ ਆ।
ਓਹੋ, ਸੁੱਟ ਚੱਲੀ।
ਓਏ ਹੋਏ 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 ਹੋਏ,
ਮੂੰਹ ਤੇ ਵੱਜਣ ਡਈ।
ਮਸਾਂ ਹੀ ਫੜੀ ਉਹ ਗੇਂਦ। ਚਲੋ ਠੀਕ ਹੈ ਜੀ, ਅੱਜ ਦਾ ਵਲੋਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਦੇ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।